ਫਰਿੱਜ ਹੋਊਗੀ ਐਤਕੀ ਤੀਜੇ ਨੰਬਰ ਨੂੰ ਦਿੱਤੀ ਜਾਊਗੀ। ਦੂਜੇ ਨੰਬਰ ਤੇ ਵਾਸ਼ਿੰਗ ਮਸ਼ੀਨ ਦਿੱਤੀ ਜਾਊਗੀ। ਜਿਹੜਾ ਉਹਦਾ ਰਿਕਾਰਡ ਤੋੜੂਗਾ, ਉਹਨੂੰ ਇਕਵੰਜਾ ਸੌ ਰੁਪਈਆ ਪਹਿਲੇ ਇਨਾਮ ਦੇ ਨਾਲ ਐਕਸਟਰਾ ਦਿੱਤਾ ਜਾਊਗਾ।
ਹਾਂਜੀ, ਸਾਰੇ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ, ਵਪਾਰੀਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਵੀਂ ਅਪਡੇਟ ਦੇਣ ਲੱਗਿਆ ਅੱਜ ਆਪਾਂ ਤੁਹਾਨੂੰ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੋਂ, ਜਿਹੜੀ ਕਿ ਸ਼ਨੀਵਾਰ ਨੂੰ ਲੱਗਦੀ ਹੈ, ਦੁੱਧ ਚੁਆਈ ਦਾ ਮੇਲਾ ਜੋ ਕਿ ਰੱਖਿਆ ਗਿਆ, ਉਹਦੇ ਸੰਬੰਧ ਦੇ ਵਿੱਚ ਪੂਰੀ ਗੱਲਬਾਤ ਦੱਸਦੇ ਹਾਂ ਤੁਹਾਨੂੰ। ਬੱਕਰੀਆਂ ਤਿਆਰ ਕਰਕੇ ਲਿਆਉਣੀਆਂ ਨੇ, ਕਦੋਂ ਖਾਲੀ ਹੋਣੀਆਂ ਨੇ, ਕਦੋਂ ਮੇਲਾ, ਕੀ ਨਾਮ ਆ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਬੈਠੇ ਆ ਜੀ ਬੱਕਰਾ ਮੰਡੀ, ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਹੈ ਮੰਡੀ। ਮੰਡੀ ਬੰਨੀਓ ਕੁਝ ਦਿਨ ਪਹਿਲਾਂ ਇੱਕ ਦੁੱਧ ਚਵਾਈ ਦਾ ਮੁਕਾਬਲਾ ਰੱਖਿਆ ਗਿਆ ਸੀ, ਕਿਉਂਕਿ ਉਹ ਜ਼ਿਮਨੀ ਚੋਣ ਕਰਕੇ ਅੱਗੇ ਕੀਤਾ ਗਿਆ ਸੀ। ਪੰਦਰਾਂ ਦਿਨ ਦਾ ਵਕਤ ਟਾਈਮ ਲਿਆ ਸੀ ਬੱਕਰੀਆਂ ਵਾਲੇ ਵੀਰਾਂ ਤੋਂ, ਕਿਉਂਕਿ ਤੀਹ ਤਰੀਕ ਦਾ ਮੇਲਾ ਰੱਖਿਆ ਸੀਗਾ ਤੇ ਹੁਣ ਆਪਾਂ ਪੰਦਰਾਂ ਦਿਨ ਦੇ ਵਿੱਚ ਵਿੱਚ ਹੀ ਇਹ ਮੇਲਾ ਫੇਰ ਦੁਬਾਰਾ ਕਰਵਾਉਣਾ ਵਾ। ਤੇ ਸਾਰੇ ਵੀਰਾਂ ਨੂੰ ਡੇਟਾਂ ਦੇਣ ਲੱਗਿਆਂ ਤਿਆਰੀਆਂ ਕਰ ਲਿਓ। ਤੁਹਾਡੇ ਲਈ ਖੁਸ਼ਖਬਰੀ ਆ ਕਿ ਜਿੱਥੇ ਆਪਾਂ ਇਨਾਮ ਅੱਗੇ ਸੋਚੇ ਨਹੀਂ ਸੀ ਵੀ ਕੀ ਦੇਣਾ, ਹੁਣ ਆਪਾਂ ਇਨਾਮ ਸੋਚੇ ਗਏ ਨੇ ਵੀ ਤਿੰਨ ਇਨਾਮ ਵੱਡੇ ਦਿੱਤੇ ਜਾਣਗੇ। ਜਿੱਦਾਂ ਅੱਗੇ ਪਹਿਲਾ ਨੰਬਰ ਫਰਿੱਜ ਆ ਪਹਿਲੇ ਨੰਬਰ ਨੂੰ ਦਿੱਤਾ ਜਾਂਦਾ ਸੀ, ਇਹ ਜਿਹੜੀ ਫਰਿੱਜ ਹੋਊਗੀ ਐਤਕੀ ਤੀਜੇ ਨੰਬਰ ਨੂੰ ਦਿੱਤੀ ਜਾਊਗੀ। ਦੂਜੇ ਨੰਬਰ ਤੇ ਵਾਸ਼ਿੰਗ ਮਸ਼ੀਨ ਦਿੱਤੀ ਜਾਊਗੀ, ਪਹਿਲੇ ਨੰਬਰ ਤੇ ਵੀ ਵਾਸ਼ਿੰਗ ਮਸ਼ੀਨ ਦਿੱਤੀ ਜਾਊਗੀ। ਤੇ ਤਿਆਰੀ ਕਰ ਲਓ, ਵੱਡੇ ਇਨਾਮ ਹੋਣਗੇ, ਵੱਡੇ ਹੀ ਪ੍ਰਬੰਧ ਹੋਣਗੇ। ਲੰਗਰ ਪਾਣੀ ਦਾ ਸਾਰਾ ਪ੍ਰਬੰਧ ਸਾਡੇ ਅਸਲਮ ਖਾਨ ਮੋਗਾ ਜੀ ਤੇ ਰਿਆਸਤ ਅਲੀ ਖਾਨ ਜਿਹੜੇ ਹੈਗੇ ਆ ਰਾਮਗੜ੍ਹ ਤੋਂ, ਇਹਨਾਂ ਵੱਲੋਂ ਕੀਤਾ ਜਾਊਗਾ। ਤੇ ਦੂਜਾ ਇਨਾਮ ਵੀ ਇਹਨਾਂ ਵੱਲੋਂ ਦਿੱਤਾ ਜਾਊਗਾ, ਵਾਸ਼ਿੰਗ ਮਸ਼ੀਨ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਪਹਿਲਾ ਇਨਾਮ ਭੁਪਿੰਦਰ ਸਿੰਘ ਜੀ ਲਾਲਾ ਚੰਡੀਗੜ੍ਹ ਵਾਲੇ, ਉਹਨਾਂ ਵੱਲੋਂ ਦਿੱਤਾ ਜਾਊਗਾ। ਜਿਹੜਾ ਤੀਜਾ ਇਨਾਮ ਆ, ਇਹ ਸਾਡੇ ਵੱਲੋਂ ਤਿੰਨਾਂ ਭਰਾਵਾਂ ਵੱਲੋਂ, ਰਮਜ਼ਾਨ ਦਾਖਾ ਤੇ ਹੀਰਾ ਦਾਖਾ, ਪਾਲ ਮੁੱਲਾਪੁਰ ਤੇ ਦਾਸ ਵੱਲੋਂ ਤੀਜਾ ਇਨਾਮ ਇਹ ਦਿੱਤਾ ਜਾਊਗਾ। ਬਾਕੀ ਜੋ ਟਰੋਫੀਆਂ ਦੀ ਸੇਵਾ ਉਹ ਵੀ ਸਾਰੀ ਦਿੱਤੀ ਜਾਊਗੀ। ਵਿਦ ਕੱਪ ਦਿੱਤੇ ਜਾਣਗੇ, ਪਹਿਲਾ, ਦੂਜਾ, ਤੀਜਾ ਕੱਪ। ਤੇ ਇਨਾਮ ਮੌਕੇ ਤੇ ਵੱਧ ਸਕਦੇ ਨੇ, ਘਟਣਗੇ ਨਹੀਂ, ਵੱਡੇ ਇਨਾਮ ਹੋਣਗੇ। ਤਿਆਰੀ ਕਰ ਲਓ। ਤਰੀਕਾਂ ਨੇ ਜੀ ਤੇਰਾਂ, ਚੌਦਾਂ, ਪੰਦਰਾਂ ਨਵੰਬਰ। ਤੇਰਾਂ ਤਰੀਕ ਨੂੰ ਸ਼ਾਮ ਨੂੰ ਨਵੰਬਰ ਨੂੰ ਬੱਕਰੀਆਂ ਖਾਲੀ ਹੋਣਗੀਆਂ ਦੋ ਹਜ਼ਾਰ ਪੱਚੀ ਵਿੱਚ, ਤੇ ਚੌਦਾਂ ਤਰੀਕ ਦੀ ਸਵੇਰ ਦੀ ਚਵਾਈ ਤੇ ਸ਼ਾਮ ਦੀ ਚਵਾਈ, ਪੰਦਰਾਂ ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤਾ ਜਾਊਗਾ ਦਿਨ ਸ਼ਨੀਵਾਰ ਨੂੰ। ਪੰਦਰਾਂ ਤਰੀਕ ਦੀ ਮੰਡੀ ਵੀ ਆ ਸ਼ਨੀਵਾਰ ਦੀ, ਨੌਂ ਵਜੇ ਦੇ ਨੂੰ ਇਨਾਮ ਵੰਡੇ ਜਾਣਗੇ ਪੰਦਰਾਂ ਤਰੀਕ ਨੂੰ। ਸਾਰੇ ਵੀਰਾਂ ਨੂੰ ਬੇਨਤੀ ਆ, ਜਿੰਨੇ ਵੀ ਬੱਕਰੀ ਪਾਲਕ ਵੀਰ ਨੇ, ਤਿਆਰੀ ਕਰ ਲਓ, ਵੱਡਾ ਮੇਲਾ ਹੋਊਗਾ, ਵੱਡੇ ਇਨਾਮ ਹੋਣਗੇ। ਬਾਕੀ ਸਾਡੇ ਨਾਲ ਬੈਠੇ ਨੇ ਜੋ ਪੂਰੇ ਵਰਲਡ ਦੇ ਵਿੱਚ ਫੇਮਸ ਨੇ, ਨਜ਼ੀਰ ਖਾਨ ਜੀ, ਪੂਨੇ ਵਾਲੇ, ਬੰਬੇ ਵਾਲੇ ਵੀ ਕਹਿ ਦਿੰਦੇ ਆ, ਮਹਾਰਾਸ਼ਟਰ ਵਾਲੇ ਵੀ ਕਹਿ ਦਿੰਦੇ ਆ। ਇਹਨਾਂ ਵੱਲੋਂ ਵੀ ਜੋ ਵੀ ਹੋਊਗਾ ਅਨਾਉਂਸ ਦਿੱਤਾ ਜਾਊਗਾ, ਤੁਹਾਨੂੰ ਦੱਸਿਆ ਜਾਊ। ਬਾਕੀ ਸਾਡੇ ਅਸਲਮ ਖਾਨ ਮੋਗਾ ਜੀ, ਨਜ਼ੀਰ ਖਾਨ ਜੀ, ਸਾਡੇ ਪ੍ਰਕਾਸ਼ ਚੌਹਾਨ ਜੀ, ਕਾਫੀ ਵੱਡੀ ਗਿਣਤੀ ਵਿੱਚ ਅੱਜ ਸਾਡੇ ਕੋਲੇ ਮਹਾਰਾਸ਼ਟਰ ਤੋਂ ਸਾਡੇ ਵੀਰ ਆਏ ਹੋਏ ਨੇ ਵਪਾਰੀ। ਇਹ ਵੀਡੀਓ ਸਮਝ ਲਓ ਵੀ ਤੁਹਾਡੇ ਲਈ ਸੋਨੇ ਤੇ ਸੁਹਾਗਾ। ਕਈ ਵੀਰ ਸਾਨੂੰ ਪੁੱਛਦੇ ਆ ਕੇ ਵੀ ਬਾਬਾ ਜੀ ਵਪਾਰੀ ਆਉਂਦੇ ਨੇ, ਪਰ ਅਸੀਂ ਇਹ ਕਹਿੰਦੇ ਆ ਵੀ ਅੱਜ ਵਪਾਰੀਆਂ ਦਾ ਮਾਲ ਨਹੀਂ ਪੂਰਾ ਹੋ ਰਿਹਾ, ਤੁਸੀਂ ਵੱਧ ਤੋਂ ਵੱਧ ਮਾਲ ਲੈ ਕੇ ਆਓ। ਪਰ ਸਾਨੂੰ ਵੀ ਪਤਾ ਵੀ ਥੋੜ੍ਹੀ ਜਿਹੀ ਬਿਜਾਈ ਦੀ ਰੁੱਤ ਚੱਲ ਰਹੀ ਆ, ਇਸ ਕਰਕੇ ਥੋੜ੍ਹਾ ਜਿਹਾ ਘਾਟਾ ਮਾਲ। ਬਾਕੀ ਮੰਡੀ ਦੇ ਵਿੱਚ ਕੋਈ ਵੀ ਘਾਟ ਨਹੀਂ, ਹਰੇਕ ਚੀਜ਼ ਦਾ ਪ੍ਰਬੰਧ ਆ, ਲੰਗਰ ਪਾਣੀ ਦਾ, ਖੜਨ ਦਾ, ਰਿਹਾਇਸ਼ ਦਾ, ਪਾਰਕਿੰਗ ਦਾ, ਸਾਰੇ ਪ੍ਰਬੰਧ ਨੇ। ਬਾਕੀ ਮੇਲੇ ਦੇ ਵਿੱਚ ਵੀ ਵੱਡੇ ਪ੍ਰਬੰਧ ਹੋਣਗੇ। ਜਿੰਨੇ ਬਾਹਰੋਂ ਬੰਬੇ ਚੋਂ ਸਾਡੇ ਵੀਰ ਆਉਣਗੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਮੇਲੇ ਤੇ। ਜਿੰਨੇ ਵੀ ਮਹਾਰਾਸ਼ਟਰ ਤੋਂ ਵਪਾਰੀ ਆਉਣਗੇ, ਹਿਮਾਚਲ ਤੋਂ ਆਉਣਗੇ, ਰਾਜਸਥਾਨ ਚੋਂ ਆਉਣਗੇ, ਉਹਨਾਂ ਦਾ ਸੀਲਡਾਂ ਦੇ ਨਾਲ ਸਨਮਾਨ ਕੀਤਾ ਜਾਊਗਾ। ਬਾਕੀ ਸਾਡੇ ਨਜ਼ੀਰ ਖਾਨ ਜੀ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਮੇਲੇ ਬਾਰੇ ਵੀ ਦੁੱਧ ਚਵਾਈ ਦੀ ਨਸਲ ਬਾਰੇ।
अस्सलाम वालेकुम वरहमतुल्लाहि वबरकातुहू। आदाब, सत श्री अकाल, नमस्ते। <clears throat> भाई साहब, जैसे कि पंजाब में सबसे अच्छी से अच्छी नस्ल पड़ी है और जो काफ़ी नस्ल है वो हमें पता है कहाँ पुरानी नस्ल है जो सात सात आठ आठ लीटर छः छः लीटर दूध देती है, तीन तीन लीटर। तो सबको यही विनती है कि अपनी बकरी बढ़िया से बढ़िया जो चालीस इंच, बयालीस इंच, छः लीटर, सात लीटर, आठ लीटर दूध वाली बकरी है वो मेले में लेके पहुँचो, उसकी कीमत भी बढ़ेगी और लोगों को उसका फ़ायदा भी होगा, लोगों को पता भी लगेगा। जैसे पाकिस्तान वाले मेला लगाते हैं ना, तो इसी तरीके से मुल्लापुर में मेला लग रहा है दूध चुवाई का। वो लोग बताते हैं तीस लीटर, अट्ठाईस लीटर। तो अगर तुम लोग लेके पहुँचोगे तो नस्ल में सुधार भी आएगा। क्या आएगा? जो फर्स्ट नंबर बकरी आएगी ग्यारह हज़ार रुपये इनाम मेरी तरफ से रहेगा उसको। कितना? मेरी तरफ से ग्यारह हज़ार रुपये इनाम रहेगा। तो ज़्यादा से ज़्यादा पहुँचो और इनाम और भी बढ़ेगा। जो जैसे अभी राहुरी की पार्टी आई हुई मेरे पास, महाराष्ट्र की काफ़ी पार्टी है, जालना की भी है, बीड़ की भी है, सब पार्टी आ रही है। अगर ग्यारह ग्यारह हज़ार रुपये भी एक एक पार्टी से हम कराएंगे तो समझो एक बकरी के पीछे लाख रुपए तक इनाम जाएगा। पर कहने का मतलब ये अच्छी नस्ल अच्छी बकरी लेके पहुंचो। जैसा इनाम लेना चाहते हो ना तो बकरी वैसी भी लेके पहुंचो। ठीक है जी, ये लो बाबा जी बोलो।
ਹਾਂਜੀ, ਜਿੱਦਾਂ ਨਜ਼ੀਰ ਖਾਨ ਜੀ ਨੇ ਗਿਆਰਾਂ ਹਜ਼ਾਰ ਰੁਪਏ ਅਨਾਉਂਸ ਕੀਤਾ, ਇਹ ਅਸੀਂ ਪਹਿਲੇ ਇਨਾਮ ਦੇ ਵਿੱਚ ਬੜੋਤਰੀ ਕੀਤੀ ਆ ਬਈ ਜਿੱਥੇ ਅਸੀਂ ਵਾਸ਼ਿੰਗ ਮਸ਼ੀਨ ਜਿੰਨੀ ਵੀ ਕੀਮਤ ਵਾਲੀ ਹੈਗੀ ਉਹਨੂੰ ਹੋਰ ਵਧਾ ਕੇ ਵੱਡੀ ਦਿੱਤੀ ਜਾਊਗੀ। ਇਹ ਨਹੀਂ ਕਿ ਉਹਨੂੰ ਜੇਬ ਵਿੱਚ ਪਾਇਆ ਜਾਊਗਾ ਜਾਂ ਮੇਲੇ 'ਚ ਹੋਰ ਕਿਤੇ ਖਰਚਾਂਗੇ। ਪਹਿਲਾ ਇਨਾਮ ਵਾਲੀ ਜਿਹੜੀ ਮਸ਼ੀਨ ਆ ਉਹ ਪਾਵਰਫੁਲ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਨਜ਼ੀਰ ਖਾਨ ਜੀ ਦਾ। ਬਾਕੀ ਰਿਆਸਤ ਅਲੀ ਜੀ ਸਾਡੇ ਨਾਲ ਬੈਠੇ ਆ, ਪ੍ਰਕਾਸ਼ ਚੌਹਾਨ ਜੀ, ਸਾਰਿਆਂ ਨਾਲ ਗੱਲਬਾਤ ਕਰਾਵਾਂਗੇ ਤੇ ਜੁੜੇ ਰਹੋ ਇਸੇ ਤਰ੍ਹਾਂ ਵੀਡੀਓ ਦੇ ਨਾਲ।
अस्सलाम वालेकुम वरहमतुल्लाहि वबरकातुहू। देखो जी, अल्हम्दुलिल्लाह ये मेला हर साल होता है और इस साल भी इंशाअल्लाह आगे से बढ़ोतरी करके मेले को करवाएंगे।
छह महीने बाद।
और सबसे बड़ी बात है, इस मेले के अंदर हम पंजाब के लोगों को भी कहना चाहते हैं कि निरपक्ष फैसले होंगे, किसी के साथ पक्षपात नहीं किया जाएगा बिल्कुल ही। और अपने जिस तरह पहले मेले हम लाइव चवाई कराई है, इसी तरह इस मेले के अंदर भी पूरी लाइव चवाई करवाएंगे।
ਲਾਈਵ ਚਵਾਈ ਹੋਊਗੀ ਲਾਈਵ।
और जैसे भाई ने बताया कि बकरी की कीमत और जो शौक़ लोगों के पास बढ़ता है, अगर दूध वाली बकरी की कीमत उसी वक्त बढ़ेगी। अगर मानकर चलो चार लीटर पाँच लीटर दूध, जैसे पहले हमारा हाईएस्ट जो कितना सात लीटर सात सात लीटर तीन सौ ग्राम दूध हमारा हाईएस्ट है।
ਸੱਤ ਕਿਲੋ ਤਿੰਨ ਸੌ ਗ੍ਰਾਮ।
पिछली चुवाई के अंदर पौने सात लीटर। तो इस तरह जो ज़्यादा दूध बकरी देती है उसकी कीमत भी बढ़ती है। इसलिए ज़्यादा से ज़्यादा भाई पहुँचे मेले के अंदर तेरह चौदह पंद्रह तारीख को।
नमस्ते जी, मैं महाराष्ट्र से हूँ, प्रकाश चौहान, जय श्री राम। तो अभी जो अ, सर ने मेला लगाया है यहाँ, तो जो अपने पंजाब के अंदर अच्छी तरह से बकरी तेरह चौदह और पंद्रह तारीख को जो मेला लगा है वो बहुत शानदार अच्छी नस्ल की जो बकरी है, जिस किसी भाई के पास, फार्मर के पास, तो मेले में लेके पहुंचो। तेरह चौदह पंद्रह जो अच्छी तरह से सात आठ नौ लीटर दूध देने वाली बकरी है, मेले में लेके पहुंचो, क्योंकि आपको इनाम भी मिल जाएगा और आपको नस्ल के बारे में जो बकरी आपकी अम, अच्छा इसका अ, दाम भी मिल जाएगा। जो महाराष्ट्र से बहुत पार्टी आती है, हमारे जैसे वरिष्ठ लोग हैं सब, इनकी तरफ से और भी इनाम रखा जाएगा और ज़्यादा से ज़्यादा दाम मिल के और ब्रीड के बारे में सब लोगों को पता भी चलेगा। बस ठीक है, धन्यवाद।
ਹਾਂਜੀ, ਬਹੁਤ ਬਹੁਤ ਧੰਨਵਾਦ ਪ੍ਰਕਾਸ਼ ਚੌਹਾਨ ਜੀ ਦਾ। ਬਾਬਾ ਜੀ ਜਾਂਗਪੁਰ ਸਾਡੇ ਨਾਲ ਬੈਠੇ ਨੇ, ਰਾਜੂ ਦਿੜਬਾ, ਮਿੱਠੂ ਧਨੌਲਾ, ਖਾਨ ਸਾਹਿਬ ਜੀ ਰਾਮਪੁਰ, ਬਾਕੀ ਸਾਡੇ ਹੋਰ ਜਿੰਨੇ ਵੀ ਵੀਰ ਨੇ ਬੱਕਰੀ ਪਾਲਕ, ਕਾਫੀ ਵੱਡੀ ਗਿਣਤੀ ਹੈ। ਤਰਸੇਮ ਜੀ ਸਾਰੀ ਇੱਕ ਵਾਰੀ ਘੁਮਾ ਦਿਓ, ਕਿਉਂਕਿ ਆਪਾਂ ਜੇ ਨਾਮ ਬੋਲਣ ਲੱਗੇ ਬਹੁਤ ਲੰਮਾ ਸਮਾਂ ਲੱਗ ਜਾਣਾ। ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਈਏ ਜੀ, ਮੈਂ ਤੁਹਾਨੂੰ ਹੁਣੇ ਹੀ ਦੱਸ ਕੇ ਹਟਿਆ ਵੀ ਨਾਮ ਵਧਣਗੇ ਆ, ਘਟਣੇ ਨਹੀਂ। ਜਿਹੜੀ ਬੱਕਰੀ ਸੱਤ ਕਿਲੋ ਤਿੰਨ ਸੌ ਗ੍ਰਾਮ ਦਾ ਰਿਕਾਰਡ ਤੋੜੂਗੀ, ਉਹਨੂੰ ਪਹਿਲੇ ਇਨਾਮ ਦੇ ਨਾਲ ਨਾਲ ਇਕਵੰਜਾ ਸੌ ਰੁਪਈਆ ਸਪੈਸ਼ਲ ਨਗਦ ਇਨਾਮ ਦਿੱਤਾ ਜਾਊ, ਜਿਹੜੀ ਰਿਕਾਰਡ ਤੋੜੂਗੀ ਪਿਛਲਾ।
ਤਾੜੀਆਂ ਬਈ। ਠੀਕ ਹੈ ਜੀ,
ਠੀਕ ਹੈ ਕਿ ਨਹੀਂ? ਜਿਹੜੀ ਪਹਿਲਾ ਰਿਕਾਰਡ ਆ ਜਿਹੜਾ, ਕਿੱਥੇ ਵਾਲੇ ਸੀਗੇ ਜੀ ਬੰਦੇ ਉਹ ਆਪਣੇ, ਜਿਹੜਾ ਸੱਤ ਕਿਲੋ ਤਿੰਨ ਸੌ ਗ੍ਰਾਮ, ਚਲੋ ਕਿਸੇ ਦਾ ਸੀਗਾ, ਉਹ ਆਪਾਂ ਦੱਸ ਦਿਆਂਗੇ ਜੀ। ਰਿਕਾਰਡ ਵਿਦ ਲਿਖਿਆ ਹੋਊਗਾ ਇੱਥੇ ਵੀ ਕਿਹਦੇ ਮਾਲਕ ਦੀ ਬੱਕਰੀ ਜਿੱਤੀ ਸੀ। ਤਿੰਨ ਚਵਾਈਆਂ, ਦੁੱਧ ਸੱਤ ਕਿਲੋ ਦੋ ਸੌ ਗ੍ਰਾਮ ਜਾਂ ਤਿੰਨ ਕਿਲੋ ਤਿੰਨ ਸੌ ਗ੍ਰਾਮ ਸੀਗਾ। ਦਾਰਾ ਸਰੌਦ ਦੀ ਬੱਕਰੀ ਸੀ ਉਹ। ਜਿਹੜਾ ਉਹਦਾ ਰਿਕਾਰਡ ਤੋੜੂਗਾ, ਉਹਨੂੰ ਇਕਵੰਜਾ ਸੌ ਰੁਪਈਆ ਪਹਿਲੇ ਇਨਾਮ ਦੇ ਨਾਲ ਐਕਸਟਰਾ ਦਿੱਤਾ ਜਾਊਗਾ। ਮਸ਼ੀਨ ਵੀ ਦਿੱਤੀ ਜਾਊਗੀ ਤੇ ਇਕਵੰਜਾ ਸੌ ਰੁਪਈਆ ਐਕਸਟਰਾ ਦਿੱਤਾ ਜਾਊਗਾ, ਤੇ ਇਹ ਇਕਵੰਜਾ ਸੌ ਰੁਪਈਆ ਇਹਨਾਂ ਵਾਲਾ ਉਹਨਾਂ ਨੂੰ ਅੱਡ ਦਿੱਤਾ ਜਾਊ। ਉਹ ਗਿਆਰਾਂ ਹਜ਼ਾਰ ਅਸੀਂ ਰੱਖ ਲੈਣਾ ਵਾ, ਇਕਵੰਜਾ ਸੌ ਰੁਪਈਆ ਉਹਦੇ ਚੋਂ ਮਸ਼ੀਨ ਦੇ ਨਾਲ ਲਾ ਕੇ ਦਿੱਤਾ ਜਾਊ। ਇਸ ਲਈ ਤਿਆਰੀ ਕਰ ਲਓ।
ਠੀਕ ਹੈ ਜੀ।
ਦੂਜੇ ਇਨਾਮ ਵਾਲੇ ਵੀ ਜੇ ਸੱਤ ਲੀਟਰ ਤੋਂ ਵੱਧਦੇ ਨੇ, ਉਹਨਾਂ ਨੂੰ ਵੀ ਨਗਦ ਨਾਚੀ ਦੇਵਾਂਗੇ ਨਾਲ। ਤੀਜੇ ਨੰਬਰ ਵਾਲੇ ਵੀ ਜੇ ਸੱਤ ਤੋਂ ਵੱਧਦੇ ਆ, ਉਹਨਾਂ ਨੂੰ ਵੀ ਨਗਦ ਦੇਵਾਂਗੇ ਇਨਾਮ ਫਰਿੱਜ ਦੇ ਨਾਲ। ਇਸ ਲਈ ਤਿਆਰੀ ਕਰ ਲਓ, ਵੱਡੇ ਇਨਾਮ ਹੋਣਗੇ।
ਰਹਿਣ ਸਹਿਣ ਦੇ ਪ੍ਰਬੰਧ ਦੱਸੋ ਜੀ।
ਮੁੱਲਾਪੁਰ ਰਿਹਾਇਸ਼ ਦਾ ਵੀ ਪ੍ਰਬੰਧ ਜਿੱਦਾਂ ਜਿੰਨਾ ਕੁ ਸਾਤੋਂ ਹੋਇਆ ਜੀ ਓਨਾ ਕਰਾਂਗੇ। ਤੰਬੂ ਲਾਏ ਜਾਣਗੇ, ਉਹਦਾ ਕਿਰਾਇਆ ਜ਼ਰੂਰ ਲੱਗੂਗਾ। ਜਿਹੜੀ ਐਂਟਰੀ ਆ ਉਹ ਤੁਹਾਨੂੰ ਦੱਸ ਦਈਏ, ਕਿਉਂਕਿ ਵੱਡੇ ਇਨਾਮ ਨੇ, ਐਂਟਰੀ ਇੱਕ ਹਜ਼ਾਰ ਰੁਪਏ ਇੱਕ ਜਾਨਵਰ ਦੀ ਹੋਊਗੀ।
ਜੈ ਜੈ।
ਤੇ ਇਹ ਸਾਰੇ ਵੀਰ ਧਿਆਨ ਰੱਖਿਓ, ਕੋਈ ਵੀ ਲੰਗਰ ਪਾਣੀ ਦਾ ਤੁਹਾਡੇ ਤੋਂ ਪੈਸਾ ਨਹੀਂ ਲਿਆ ਜਾਣਾ। ਹਾਂ, ਸਿਰਫ ਤੰਬੂ ਦੇ ਜਿਹੜਾ ਵੀ ਚਾਰਜ ਆ, ਜਿਹੜੇ ਉਹ ਬੰਦੇ ਲੈਣਗੇ ਦੋ ਸੌ ਜਾਂ ਤਿੰਨ ਸੌ ਦੋ ਦਿਨਾਂ ਦਾ, ਉਹ ਤੁਹਾਨੂੰ ਦੱਸਿਆ ਜਾਊ।
ਠੀਕ ਹੈ ਜੀ,
ਬਿਲਕੁਲ ਜਾਇਜ਼ ਕਿਰਾਇਆ ਲਿਆ ਜਾਊਗਾ। ਇਹ ਨਹੀਂ ਗਾ ਵੀ ਇੱਕ ਇੱਕ ਦਿਨ ਦਾ ਹੀ ਤੁਹਾਡੇ ਤੋਂ ਤਿੰਨ ਤਿੰਨ ਚਾਰ ਚਾਰ ਸੌ ਲਵਾਂਗੇ।
ਤੇ ਸਾਰੇ ਵੀਰ ਤਿਆਰੀ ਕਰ ਲਓ। ਭੁਪਿੰਦਰ ਸਿੰਘ ਜੀ ਲਾਲਾ, ਉਹਨਾਂ ਦਾ ਧੰਨਵਾਦ। ਨਜ਼ੀਰ ਖਾਨ ਜੀ ਦਾ ਧੰਨਵਾਦ। ਅਸਲਮ ਖਾਨ, ਰਿਆਸਤ ਅਲੀ ਜੀ, ਪ੍ਰਕਾਸ਼ ਚੌਹਾਨ ਜੀ, ਸਾਰੇ ਵੀਰਾਂ ਦਾ ਧੰਨਵਾਦ। ਜਿੰਨੇ ਵੀ ਬੰਬੇ ਤੋਂ ਆਏ ਨੇ, ਮਹਾਰਾਸ਼ਟਰ ਤੋਂ, ਸਾਰੇ ਵੀਰਾਂ ਦਾ ਧੰਨਵਾਦ। ਸਾਡੇ ਪੱਪੂ ਬਾਬਾ ਜੀ ਪੈਲ ਤੋਂ, ਹੋਰ ਜਿੰਨੇ ਵੀਰ ਖੜੇ ਨੇ, ਨਜ਼ੀਰ ਸਾਡਾ ਪੰਜਾਬ ਦਾ ਨਜ਼ੀਰ ਖੜਾ, ਇੱਧਰ ਨੂੰ ਆ ਯਾਰ। ਇੱਕ ਨਜ਼ੀਰ ਸਾਡਾ ਬੰਬੇ ਦਾ ਤੇ ਇੱਕ ਪੰਜਾਬ ਦਾ, ਇਹਨਾਂ ਦਾ ਵੀ ਧੰਨਵਾਦ। ਸਾਰੇ ਵੀਰਾਂ ਦਾ, ਜਿੰਨੇ ਵੀ ਤੁਸੀਂ ਖੜੇ ਹੋ, ਭਲਵਾਨ ਜੀ ਖੜੇ ਨੇ, ਸਾਰਿਆਂ ਦਾ ਧੰਨਵਾਦ। ਸਭ ਨੂੰ ਬੇਨਤੀ ਵੀ ਆ ਵੀਰੇ, ਇਹ ਹੌਸਲਾ ਅਫਜ਼ਾਈ ਵੀ ਕਰਨੀ ਆ ਆਪਾਂ ਬੱਕਰੀਆਂ ਤੇ, ਜਿੱਦਾਂ ਟੂਰਨਾਮੈਂਟਾਂ ਤੇ ਇਨਾਮ ਲੱਗਦੇ ਆ ਨਾ ਬਈ, ਜੇ ਵੀ ਆਹ ਬੱਕਰੀ ਇਹਦਾ ਰਿਕਾਰਡ ਤੋੜੂਗੀ ਤੇ ਇੰਨੇ ਪੈਸੇ, ਚੋਣ ਤੋਂ ਪਹਿਲਾਂ ਪੈਸੇ ਲਵਾਵਾਂਗੇ। ਐਤਕੀ ਐਤਕੀ ਮੇਲੇ ਦਾ ਰਿਕਾਰਡ ਵੱਖਰੇ ਰੰਗ ਬੰਨਾਂਗੇ ਮੇਲੇ 'ਚ।
ਠੀਕ ਹੈ ਜੀ।
ਚੋਣ ਤੋਂ ਪਹਿਲਾਂ ਇੱਕ ਇੱਕ ਟਾਈਮ ਦੀ ਚਵਾਈ ਤੇ ਵੀ ਪੈਸੇ ਲਵਾਵਾਂਗੇ ਤੇ ਤਿਆਰੀ ਕਰ ਲਓ, ਵੱਡੇ ਇਨਾਮ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਮੇਲੇ ਦੀਆਂ ਤਰੀਕਾਂ ਦੁਬਾਰਾ ਸੁਣ ਲਓ, ਤੇਰਾਂ, ਚੌਦਾਂ, ਪੰਦਰਾਂ ਨਵੰਬਰ ਜਿਹੜੀ ਹੁਣ ਚੱਲ ਰਹੀ ਆ। ਅੱਜ ਇੱਕ ਤੇ ਇੱਕ ਤਰੀਕ ਆ, ਅੱਜ ਤੋਂ ਬਾਰਾਂ ਤੇਰਾਂ ਦਿਨ ਨੂੰ ਬੱਕਰੀਆਂ ਸ਼ਾਮ ਨੂੰ ਤੇਰਾਂ ਤਰੀਕ ਨੂੰ ਖਾਲੀ ਹੋਣਗੀਆਂ। ਚੌਦਾਂ ਦੀ ਦੋ ਟਾਈਮ ਦੀ ਚਵਾਈ, ਪੰਦਰਾਂ ਦੀ ਇੱਕ ਟਾਈਮ ਦੀ ਚਵਾਈ, ਤੇ ਜਦੀ ਤੁਹਾਨੂੰ ਸ਼ਨੀਵਾਰ ਨੂੰ ਇਨਾਮ ਦਿੱਤੇ ਜਾਣਗੇ।